ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ, ਅੱਜ ਦੀ ਵੀਡੀਓ ਸ਼ੁਰੂਆਤ ਕਰ ਰਹੇ ਹਾਂ ਆਪਾਂ ਬੁਟੀਕ ਤੋਂ, ਕਿਉਂਕਿ ਘਰੇ ਹੋ ਗਏ ਸੀਗੇ ਲੇਟ ਤੇ ਰਸਤੇ 'ਚ ਮੈਂ ਰੁਕ ਗਈ ਸੀਗੀ ਸ਼ਾਪਿੰਗ ਦੇ ਲਈ। ਤੇ ਅੱਜ ਆਪਾਂ ਜਾ ਰਹੇ ਹਾਂਗੇ, ਠੀਕ ਹੈ, ਹਣੀ ਵੀਰੇ ਕੋਲ, ਹਣੀ ਸੇਠੀ ਵੀਰੇ ਕੋਲ, ਕਿਉਂਕਿ ਸ਼ਾਪ ਦਾ ਆਪਣਾ ਕੰਮ ਚੱਲੀ ਜਾਂਦਾ। ਤੇ ਹੁਣ ਆਪਾਂ ਨੂੰ ਸੀਗਾ ਵੀ ਆਪਾਂ ਜਿਹੜਾ ਹੈਗਾ ਸ਼ੂ ਦੀ ਸਿਲੈਕਸ਼ਨ ਕਰਨ ਜਾਣੀ ਆ, ਅੱਜ ਸ਼ੂ ਸਿਲੈਕਟ ਕਰਕੇ ਆਉਣੇ ਆ, ਠੀਕ ਆ। ਤਾਂ ਦੇਖਦੇ ਆ ਵੀ ਕਿਹੜੇ ਕਿਹੜੇ ਸ਼ੂ ਪਸੰਦ ਆਉਂਦੇ ਆ ਤੇ ਅੱਜ ਆਪਾਂ ਜਾਂਦੇ ਆ। ਤੇ ਜੁਝਾਰ ਸਿੰਘ ਜੀ ਅੱਜ ਮੇਰੇ ਨਾਲ ਜਾਣਗੇ ਤੇ ਹੁਣ ਇਹ ਕਰ ਰਹੇ ਨੇ ਜਿੱਦ। ਇਹ ਜੂੜੀ ਮਾਸਟਰ ਬਹੁਤ ਜੂੜੀ ਪੱਟੂਗਾ। ਲਾ ਦੇ, ਲਾ ਦੇ, ਲਾ ਦੇ, ਨਹੀਂ ਤਾਂ ਜੂੜੀ ਪੱਟੂਗਾ। ਹਾਂ, ਲਾਉਂਦੇ ਲਾਉਂਦੀ ਮੰਮਾ ਲਾਉਂਦੇ ਆ, ਲਾਉਂਦੇ ਆ, ਬੇਅੰਤ ਲਾਉਂਦੀ ਆ। ਇੰਨਾ ਤੰਗ ਕਰਦਾ ਗਾਇਜ਼, ਬਹੁਤ ਜ਼ਿਆਦਾ। ਹੌਲੀ ਕਰਦੇ ਆਵਾਜ਼ ਯਾਰ। ਲੋ ਵੀ ਗਾਇਜ਼, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਪ੍ਰੋਪਰ ਲੋਕੇਸ਼ਨ। ਸਾਹਮਣੇ ਡੀ ਮਾਰਟ ਆ ਬਈ ਬਰਨਾਲੇ ਵਾਲਿਓ, ਠੀਕ ਆ। ਸਾਹਮਣੇ ਡੀ ਮਾਰਟ ਆ, ਡੀ ਮਾਰਟ ਦੇ ਜਮਾ ਸਾਹਮਣੇ ਗਣਪਤੀ ਇਨਕਲੇਵ ਆ। Then ਇਸ ਤੋਂ ਬਾਅਦ ਆ ਗਿਆ ਗਣਪਤੀ ਸਕੁਏਅਰ, ਠੀਕ ਹੈ। ਤੇ ਇੱਧਰ ਆਪਣੀ ਸ਼ਾਪ ਮੈਂ ਤੁਹਾਨੂੰ ਦਿਖਾਉਣੀ ਆ, ਅੰਦਰ ਜਾ ਕੇ ਬਣਾਉਣੀ ਆ। ਰਿੱਕੀ, ਇੱਧਰ ਦੀ ਆ ਜਾਓ। ਉਹ ਰਹੀ ਆਪਣੀ ਦੁਕਾਨ, ਸਿਵੀਆ ਐਂਡ ਸੇਠੀ ਸ਼ੂ, ਠੀਕ ਹੈ ਗਾਇਸ। ਬਈ ਟੈਂ ਟੈਂ, ਇਕੱਠੇ ਹੋ ਗਏ ਬੰਦੇ। ਉਹ ਰਹੀ ਬਈ ਆਪਣੀ ਦੁਕਾਨ, ਆ ਸੀਗੀ ਸਿਵੀਆ ਐਂਡ ਸੇਠੀ ਸ਼ੂ। ਤੇ ਇੱਥੇ ਮੋਮ ਕਿਡਸ ਐਂਡ
ਮੇਰੀ ਗੱਲ ਸੁਣੀ ਜੀ, ਜਿਵੇਂ ਉੱਥੇ ਗਣਪਤੀ ਸਕੁਅਰ ਲਿਖਿਆ ਹੈ ਨਾ, ਜੇ ਆਪਾਂ ਭਾਵੇਂ ਆਪਣੀ ਦੁਕਾਨ ਦੇ ਉੱਤੇ ਉੱਥੇ ਲਿਖ ਦਈਏ।
ਹਾਂ, ਲਿਖਿਆ ਜਾਊਗਾ।
ਹਾਂ, ਫਿਰ ਇੱਧਰ ਦੂਜੇ ਦੀ ਦੁਕਾਨ ਕਿਰਾਇਆ ਕਰ ਲਈ।
ਕਿਹੜੀਆਂ?
ਇਹ ਤੇ ਦੁਕਾਨ ਨੇ ਉਹ ਉਹਨੇ ਅੱਖਾਂ ਚ ਆਉਣੀ ਨਹੀਂ।
ਉਹਨਾਂ ਨੇ ਥਾਂ ਤੇ ਨਾ ਕੁਛ ਹੋਰ ਲਿਖ ਦਾਂਗੇ ਆਪਾਂ।
ਪਹਿਲਾਂ ਤਾਂ ਮੈਨੂੰ ਨਹੀਂ, ਮੈਨੂੰ ਇੱਕ ਚੀਜ਼ ਦੱਸੋ, ਜਿਹੜੇ ਆ ਇਹਨਾਂ ਨੇ ਲੱਕੜ ਜੀ ਦੇ ਲਾਏ ਆ, ਇਹ ਆਪਾਂ ਨੂੰ ਲਾ ਕੇ ਦੇਣਗੇ?
ਕਿਹੜੇ?
ਆਹ ਲਾਏ ਹੋਏ ਲੱਕੜ ਜੀ ਦੇ।
ਕਿਹੜੇ?
ਉਹਦਾ ਥਾਂ ਹੀ ਨਹੀਂ ਜ਼ਿਆਦਾ, ਉਹਦਾ ਲੱਗਣਾ ਹੀ ਉੱਥੇ।
ਉਹ ਤਾਂ ਡਿਜ਼ਾਈਨ ਆਪਣੇ ਤਾਂ ਲੱਗਣੀ ਨਹੀਂ।
ਕਿਉਂ, ਆਪਣੇ ਇੱਥੇ ਐ ਲੱਗ ਸਕਦਾ?
ਆਪਣਾ ਬੋਰਡ ਆ ਜੂ ਇੱਥੇ।
ਠੀਕ ਹੈ, ਇਹ ਵੀ ਆ, ਪਰ ਆਪਣੇ ਇੰਨੇ ਕੁ ਤੇ ਬੋਰਡ ਆਊਗਾ ਨਾ, ਇੰਨੇ ਕੁ ਤੇ। ਗੇ ਲੈਂਪ ਤਾਂ ਉਹ ਜੁਝਾਰ ਉਧਰ ਪੂਰਾ ਖੇਡਦਾ ਫਿਰਦਾ। ਹਣੀ ਵੀਰੇ ਨੂੰ ਭੇਜ ਰਹੇ ਆ ਨਾ। ਸਾਹਮਣੇ ਡੀ ਮਾਰਟ ਆ ਤੇ ਸਾਹਮਣੇ ਹੀ ਆਪਣੀ ਦੁਕਾਨ ਆ ਗਾਇਸ। ਚੱਕੋ, ਅੱਜ ਅਸੀਂ ਤੁਹਾਨੂੰ ਆਪਦੀ ਮਾਰਕੀਟ ਦਿਖਾ ਰਹੇ ਆ। ਜੁਝਾਰ ਕਿੱਧਰ ਗਿਆ? ਹਾਂਜੀ, ਅੱਜ ਹੈਗਾ ਆਪਣਾ ਡੇ 3, ਤੀਜਾ ਦਿਨ ਆ ਗਿਆ ਸਕਿਨ ਕੇਅਰ ਦਾ। ਫੇਸ ਵਾਸ਼ ਮੈਂ ਕਰਿਆ ਹੀ ਸੈਕੰਡ ਤੇ, ਤੁਹਾਨੂੰ ਪਤਾ ਹੀ ਆ। ਆਪਾਂ ਲਗਾਵਾਂਗੇ ਟੋਨਰ, ਠੀਕ ਹੈ। ਸਵੇਰੇ ਸਵੇਰੇ ਪਹਿਲਾਂ ਸਕਿਨ ਕੇਅਰ ਹੀ ਕਰੀਏ, ਬਾਕੀ ਦੇ ਕੰਮ ਆਪਾਂ ਬਾਅਦ ਚ ਹੀ ਕਰਨੇ ਨੇ। ਟੋਨਰ ਪੂਰੇ ਚੰਗੇ ਤਰੀਕੇ ਨਾਲ। ਤੇ ਕਾਫੀ ਜਾਣੇ ਮੈਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਪੁੱਛੀ ਜਾਂਦੇ ਇਹ ਪ੍ਰੋਡਕਟ ਕਿੱਥੋਂ ਲਏ। ਹਲੇ ਤੁਸੀਂ ਕਿਸੇ ਨੇ ਕੋਈ ਪ੍ਰੋਡਕਟ ਬਾਏ ਨਹੀਂ ਕਰਨਾ, ਠੀਕ ਹੈ। ਮੈਨੂੰ ਰਿਜ਼ਲਟ ਦੇਖ ਲੈਣ ਦਿਓ ਵੀਰੇ, ਐਵੇਂ ਇੰਨੇ ਪੈਸੇ ਕਿਸੇ ਦੇ ਖਰਾਬ ਨਹੀਂ ਹੋਣੇ ਚਾਹੀਦੇ। ਰਿਜ਼ਲਟ ਵਧੀਆ ਮਿਲੂਗਾ ਤਾਂ ਮੈਂ ਤੁਹਾਨੂੰ ਜ਼ਰੂਰ ਰੈਕਮੈਂਡ ਕਰੂੰਗੀ। ਬਾਕੀ ਡੇ ਬਾਏ ਡੇ ਤੁਸੀਂ ਦੇਖ ਲਿਓ ਸਾਰੇ ਜਾਣੇ ਸਕਿਨ ਦਾ ਕੀ ਫਰਕ ਪੈਂਦਾ, ਕਿੱਦਾਂ।
ਹਨਾ, without filter any, without editing. ਮੈਂ ਤੁਹਾਡੇ ਨਾਲ ਇਦਾਂ ਹੀ ਵੀਡੀਓ ਆ ਜਿਹੜੀ ਉਹ ਡੇਲੀ ਸ਼ੇਅਰ ਕਰਿਆ ਕਰੂੰਗੀ, ਠੀਕ ਹੈ। ਹੁਣ ਤੁਸੀਂ ਦੇਖੋ ਵੀ ਆਪਾਂ ਟੋਨਰ ਲਗਾ ਲਿਆ, ਚੰਗੇ ਤਰੀਕੇ ਨਾਲ ਸਕਿਨ 'ਚ ਅਬਜ਼ਰਵ ਹੋ ਜੇ। Then ਇਸ ਤੋਂ ਬਾਅਦ ਆਪਾਂ ਯੂਜ਼ ਕਰਨਾਗਾ ਸੀਰਮ। ਹੁਣ ਆਪਾਂ ਯੂਜ਼ ਕਰਨਾਗਾ ਸੀਰਮ। ਆਪਾਂ ਟੋਨਰ ਯੂਜ਼ ਕਰ ਲਿਆ, ਹੁਣ ਆਪਾਂ ਯੂਜ਼ ਕਰਾਂਗੇ ਸੀਰਮ। ਅੱਜ ਆਪਣਾ ਡੇ 3 ਆ। ਸੀਰਮ ਲਗਾ ਕੇ ਆਪਾਂ ਚੰਗੇ ਤਰੀਕੇ ਨਾਲ ਕਰ ਲੈਣੀ ਆ ਮਸਾਜ। ਜਦੋਂ ਨਾ ਫੇਸ ਵਾਸ਼ ਕਰਦੇ ਆ, ਇੱਕਦਮ ਸਕਿਨ ਉਹ ਤਾਂ ਪੂਰੀ ਡਰਾਈ ਹੋ ਜਾਂਦੀ ਆ, ਪਰ ਜਦੋਂ ਟੋਨਰ ਯੂਜ਼ ਕਰਦੇ ਆ, ਸੀਰਮ ਯੂਜ਼ ਕਰਦੇ ਆ, ਫਿਰ ਮੋਇਸਚਰਾਈਜ਼ਰ, ਫਿਰ ਸਨਸਕਰੀਨ, ਤਾਂ ਸਕਿਨ ਪੂਰੀ ਪ੍ਰਪੇਅਰ ਹੋ ਜਾਂਦੀ ਆ, ਪੂਰੀ ਸੌਫਟ ਐਂਡ ਗਲੋਈ ਗਲੋਈ ਬਣ ਜਾਂਦੀ ਆ। ਲਓ ਜੀ, ਸੀਰਮ ਆਪਾਂ ਲਗਾ ਲਿਆ। ਹੁਣ ਥੋੜਾ ਜਿਹਾ ਇਹਨੂੰ ਸਕਿਨ 'ਚ ਅਬਜ਼ਰਵ ਹੋਣ ਦੋ, then ਉਸ ਤੋਂ ਬਾਅਦ ਆਪਾਂ ਲਗਾਵਾਂਗੇ ਮੋਇਸਚਰਾਈਜ਼ਰ। ਲਓ ਬਈ, ਹੁਣ ਵਾਰੀ ਆ ਗਈ ਆਪਣੀ ਮੋਇਸਚਰਾਈਜ਼ਰ ਦੀ ਸੀਰਮ ਤੋਂ ਬਾਅਦ। ਮੈਨੂੰ ਹਮੇਸ਼ਾ ਭੈਣੋ ਐ ਹੁੰਦਾ ਵੀ ਜਿਹੜੀ ਚੀਜ਼ ਬੈਸਟ ਆ ਮੈਂ ਉਹੀ ਤੁਹਾਨੂੰ ਰੈਕਮੈਂਡ ਕਰਾਂ, ਹੋਰ ਨਹੀਂ ਕੋਈ। ਲਓ ਜੀ, ਹੁਣ ਆਪਾਂ ਲਗਾ ਲਿਆ, ਠੀਕ ਹੈ, ਮੋਇਸਚਰਾਈਜ਼ਰ। ਤੇ ਹੁਣ ਜਿਹੜੀ ਸਨਸਕਰੀਨ ਯੂਜ਼ ਕਰਨੀ ਆ, ਉਹ ਜਿਹੜੀ ਵੀ ਤੁਸੀਂ ਯੂਜ਼ ਕਰਦੇ ਹੋ ਉਹ ਯੂਜ਼ ਕਰੋ। ਤੇ ਇਹ ਆਪਣੀ ਸਕਿਨ ਕੇਅਰ ਦਾ ਡੇ 3 ਆ। Then ਇਸ ਤੋਂ ਬਾਅਦ ਕੱਲ੍ਹ ਨੂੰ ਦੇਖੋ। ਲਓ ਬਈ, ਇੱਧਰ ਜੁਝਾਰ ਨਾ ਉੱਪਰ ਚੜ੍ਹਦਾ ਸੀ ਪੌੜੀਆਂ, ਮੰਮੀ ਨੇ ਲਾਤੀ ਇੱਥੇ ਮੂਹਰੇ। ਮੰਮੀ ਕਹਿੰਦੀ ਵੀ ਇੱਥੋਂ ਹੁਣ ਚੜ੍ਹ ਕੇ ਦਿਖਾਵੇ ਇਹ। ਮੰਮੀ ਗਏ ਉਹਨੂੰ ਨਵਾਉਣ, ਆਪਾਂ ਉਹਦਾ ਡਾਈਪਰ ਚੱਕ ਕੇ ਲਿਆਏ ਆ। ਮੰਮੀ ਅੱਜ ਇੱਧਰ ਨਵਾ ਰਹੇ ਨੇ ਉਹਨੂੰ। ਮੰਮੀ ਕਹਿੰਦੇ ਵੀ ਅੱਜ ਥੱਲੇ ਨਵਾ ਦਿੰਦੇ ਆਪਾਂ ਉਹਨੂੰ ਗਰਮ ਪਾਣੀ ਨਾਲ, ਨਹੀਂ ਮੈਂ ਉੱਪਰ ਨਵਾ ਕੇ ਲਿਆਉਣੀ ਆ। ਅੱਜ ਜੂੜੀ ਦਾਦੀ ਕਰੂਗੀ, ਜੁਝਾਰ ਦੇ ਦਾਦੀ ਜੀ, ਦਾਦੀ ਜੀ ਜੂੜੀ ਕਰਨਗੇ। ਮੰਮੀ ਇਹ ਨਾ ਪਤਾ ਕੀ ਕਰੋ, ਐ ਨਾ ਪਾਓ, ਹੌਲੀ ਕਦੇ ਇਹਦੇ ਸਿਰ ਤੇ ਐਂ ਜਿਹੇ ਕਰਕੇ ਪਾਣੀ ਪਾਓ, ਬਾਹਲਾ ਹੱਸੂ। ਏ ਉਗੜੀ, ਓਏ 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 ਉਂਗੜੀ ਨਾ ਲਾ, ਇਹ ਨਾ ਲਾਇਓ, ਲਾਈ ਸੀ ਮੈਂ ਦੂਸਰੀ ਲਾਈ ਹੋਈ ਸੀ। ਆ ਤਾਈ ਨਵਾ ਦੋ ਕੋਈ। ਓਏ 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 ਓਏ, ਇਹਦੇ ਉੱਤੇ ਜੇ ਮਾੜਾ ਜਿਹਾ ਪਾਣੀ ਪਾਉਣੇ ਆ ਫਿਰ ਇਹ ਖੁਸ਼ ਹੋ ਜਾਂਦਾ, ਜੇ ਤੇ ਹੌਲੀ ਹੌਲੀ ਪਾਣੀ ਪਾਉਣੇ ਆ ਫਿਰ ਇਹ ਦੁਖੀ ਹੁੰਦਾ।
ਡਰਾਇੰਗ ਰੂਮ 'ਚ ਮੈਂ ਕੁਛ ਲੱਭਣ ਆਈ ਸੀ ਪਰ ਮੈਨੂੰ ਲੱਭ ਨਹੀਂ ਰਿਹਾ। ਅਸੀਂ ਤਾਂ ਇੰਨੇ ਜਿੱਲੇ ਹੋਏ ਪਏ ਆ, ਦੇਖ ਲਓ ਸਾਡੀ ਪ੍ਰੀ ਵੈਡਿੰਗ ਵਾਲੀ ਫੋਟੋ ਇੱਥੇ ਪਈ ਆ, ਇੱਥੇ ਲੱਗੀ ਹੋਈ ਸੀ, ਇੱਥੋਂ ਟੁੱਟ ਕੇ ਇੱਥੇ ਡਿੱਗ ਪਈ, ਟਾਈਮ ਹੀ ਲੱਗਿਆ ਲਾਉਣ ਦਾ। ਲਓ ਬਈ, ਸਰਕਾਰ ਨੂੰ 1600 ਕਰੋੜ ਦਿੱਤਾ, ਡੈਡੀ ਦੇ ਬਿਆਨ ਸੁਣਦੇ ਆ ਆਪਾਂ। ਤੁਹਾਡੇ ਕੀ ਬਿਆਨ ਨੇ ਡੈਡੀ? ਵੀ ਸਰਕਾਰ ਉਹਨੇ ਮੋਦੀ ਨੇ ਕਹਿੰਦੇ 1600 ਕਰੋੜ ਦਾ ਐਲਾਨ ਕਰਤਾ।
ਜੇ ਤਾਂ ਉਹ ਖਾਤਿਆਂ 'ਚ ਆਊ ਸਿੱਧਾ ਜ਼ਿਮੀਂਦਾਰਾਂ ਨੂੰ, ਫਿਰ ਤਾਂ ਫਾਇਦਾ ਹੈ।
ਹਾਂ।
ਪੰਜਾਬ ਸਰਕਾਰ ਦਾ ਕੀ ਪਤਾ ਦੇਵੇ ਨਾ ਦੇਵੇ, ਅੱਗੇ ਕਿਹੜਾ ਦਿੱਤੇ ਆ ਨਾ।
ਹਾਂ, ਮਤਲਬ ਲੋਕਾਂ ਦੇ ਖਾਤਿਆਂ 'ਚ ਆਉਣਾ ਚਾਹੀਦਾ ਹੈ ਨਾ, ਜਿਹਦਾ ਜਿਹਦਾ ਨੁਕਸਾਨ ਹੋਇਆ ਬਣਦੀ ਰਕਮ ਓਨੀ ਓਨੀ ਉਹਦੇ ਖਾਤਿਆਂ 'ਚ ਆ ਜੇ, ਫਿਰ ਤਾਂ ਫਾਇਦਾ, ਨਹੀਂ ਤਾਂ ਡੈਡੀ ਵਿੱਚੋਂ ਹੀ ਖਾ ਜਾਣਗੇ।
ਨਹੀਂ ਤਾਂ ਇਹ ਦਿੰਦੇ ਹੀ ਨਹੀਂ, ਅੱਗੇ ਕਿਹੜਾ ਦਿੱਤਾ।
ਹਾਂ, ਓ ਬੱਲੇ ਓਏ। ਅੱਜ ਜੁਝਾਰ ਦੀ ਵਾਰੀ ਸੀਗੀ ਦਾਦੀ ਤੋਂ ਜੂੜਾ ਕਰਾਉਣ ਦੀ। ਮੰਮੀ ਵਿਚਾਰੀ ਮਸਾਂ ਪ੍ਰੈਕਟਿਸ ਜੀ ਨਾਲ ਇਹਦੇ ਜੂੜਾ ਕਰ ਰਹੀ ਸੀ, ਕਿਉਂਕਿ ਇਹ ਕਰਵਾ ਨਹੀਂ ਸੀ ਰਿਹਾ ਮੰਮੀ ਤੋਂ ਜੂੜਾ। ਤੇ ਮਸਾਂ ਮੰਮੀ ਨੂੰ ਮੈਂ ਕਿਹਾ ਵੀ ਚੱਲ ਇਹ ਵਾਲ ਆ ਜਿਹੜੇ ਇਹਦੇ ਉੱਪਰ ਜੇ ਕਰਕੇ ਬਾਅਦ ਉਹ ਐਂ ਕਰ ਦੋ, ਉਵੇਂ ਕਰ ਦੋ, ਕਿਉਂਕਿ ਮੈਨੂੰ ਹੀ ਕਾਫੀ ਟਾਈਮ ਮੈਨੂੰ ਹੀ ਹੋ ਗਿਆ ਸੀ ਜੂੜਾ ਕਰਦਿਆਂ ਨੂੰ। ਤੇ ਫਿਰ ਮੰਮੀ ਹੋਰ ਹਿਸਾਬ ਨਾਲ ਜੂੜਾ ਕਰਦੇ ਹੁੰਦੇ ਸੀ, ਮੈਂ ਹੋਰ ਹਿਸਾਬ ਨਾਲ ਕਰਦੀ ਹੁੰਦੀ ਸੀ। ਐ ਨਹੀਂ ਪਤਾ ਹੁਣ ਇਹ ਇੱਥੇ ਰੋਣ ਲੱਗ ਜੇ, ਬਹੁਤ ਖਰਾਬ ਬੱਚਾ ਗਾ। ਮਸਾਂ ਬਿਠਾਇਆ ਸੀ ਉੱਥੇ ਸਾਹਮਣੇ ਇਹਦੇ ਉਹ ਲਾਇਆ ਨਿੱਕਾ ਜਿਹਾ ਖਾਲਸਾ, ਮੈਂ ਕਿਹਾ ਜੇ ਟਿਕ ਕੇ ਬੈਠੂਗਾ। ਮੰਮੀ ਕਹਿੰਦੀ ਯਾਰ ਮਨਪ੍ਰੀਤ ਮੇਰੇ ਤੋਂ ਤਾਂ ਹੁੰਦਾ ਨਹੀਂ ਵੀ ਤੂੰ ਕਰ ਦੇ। ਮੈਂ ਕਿਹਾ ਨਹੀਂ ਮੰਮੀ ਤੁਸੀਂ ਹੀ ਕਰੋ ਅੱਜ ਤਾਂ। ਅੱਖਾਂ ਮੂਹਰੇ ਆ ਗਿਆ ਸੀਗਾ ਪਟਕਾ। ਹੁਣ ਇਹ ਰਿਹਾੜ ਜਿਹਾ ਵੀ ਕਰਨ ਲੱਗ ਗਿਆ ਸੀਗਾ ਵੀ ਯਾਰ ਵੀ ਮੇਰੇ ਪਟਕਾ ਨਾ ਬੰਨੋ ਹਨਾ। ਭੋਲੂ ਕਾਕਾ ਜਿਹਾ ਬਣ ਕੇ ਕਿਰਾਂ ਬੈਠ ਤਾਂ ਜਾਂਦਾ ਗਾ, ਫਿਰ ਸਾਨੂੰ ਤੰਗ ਬਹੁਤ ਕਰਦਾ ਗਾ। ਪਰ ਸ਼ੁਕਰ ਆ ਇਹ ਬੈਠਾ ਰਿਹਾ, ਠੀਕ ਆ। ਮੰਮੀ ਇਹਦੇ ਪਟਕਾ ਬੰਨੀ ਜਾਂਦੇ ਆ। ਮੰਮੀ ਕਹਿੰਦੇ ਦੇਖੀ ਜਾਊ ਅੱਜ ਕੀ ਬਣਦੀ ਆ ਮਨਪ੍ਰੀਤ, ਜਾਂ ਤਾਂ ਵਧੀਆ ਬੰਨਿਆ ਜਾਊਗਾ ਜਾਂ ਫਿਰ ਇਹ ਛੁਡਾ ਕੇ ਭੱਜੂਗਾ। ਮੈਂ ਕਿਹਾ ਕੁਛ ਨਹੀਂ ਹੁੰਦਾ ਮੰਮੀ, ਇੱਕ ਵਾਰੀ ਕੋਸ਼ਿਸ਼ ਤਾਂ ਕਰੋ, ਕਈ ਵਾਰ ਆਪਾਂ ਨੂੰ ਬੰਨਣੇ ਪੈ ਜਾਂਦੇ ਹੁੰਦੇ ਆ। ਤੁਹਾਨੂੰ ਬੰਨਣਾ ਪੈ ਗਿਆ, ਮੈਂ ਨਾ ਹੋਵਾਂ ਹਨਾ ਫੇਰ। ਮੰਮੀ ਕਹਿੰਦੀ ਠੀਕ ਆ, ਪਰ ਮੰਮੀ ਨੇ ਕੋਸ਼ਿਸ਼ ਕੀਤੀ ਪੂਰੀ, ਹਾਰ ਨਹੀਂ ਮੰਨੀ, ਮੰਮੀ ਨੇ ਬੰਨ੍ਹ ਹੀ ਦਿੱਤਾ ਪਟਕਾ। ਲਪੇਟਤੀਆਂ ਤਣੀਆਂ ਜੀਆਂ ਪ੍ਰੋਪਰ ਸਹੀ ਤਰੀਕੇ ਨਾਲ, ਗੰਢਾਂ ਦੇਤੀਆਂ ਉਹਨੂੰ। ਇਹ ਹੁਣ ਦੇਖਦੇ ਹਾਂ ਆਪਾਂ ਜੁਝਾਰ ਨੂੰ। ਲਓ ਬਈ ਪਟਕਾ ਬੰਨਿਆ ਗਿਆ, ਪਰ ਮੰਮੀ ਤਾਂ ਵਿਚਾਰੀ ਤੋਂ ਇੱਧਰ ਉੱਫਣ ਜੇ ਗਿਆ ਥੋੜਾ ਜਿਹਾ। ਚੱਲ ਚੱਲ ਦਾਦੀ ਕੋਲੇ ਚੱਲ, ਚਲੋ ਜੀ ਚਲੋ ਚਲੋ। ਹਾਂ ਲੈ ਦੱਸ। ਓਕੇ ਪਾਪਾ ਨਾਲ ਜਾਣਾ, ਜਾਓ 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 ਹੁਣ ਫਿਰ ਪਾਪਾ ਨਾਲ। ਲਓ ਬਈ, ਲਓ ਬਈ ਮਿੱਤਰੋ ਪਿਆਰੇ, ਹੋ ਗਏ ਰੈਡੀ। ਅੱਜ ਜੁਝਾਰ ਦਾ ਪਟਕਾ ਹੀ ਦਾਦੀ ਨੇ ਬੰਨਿਆ ਸੀ। ਚੱਲੇ ਆਂ ਜੀ ਆਪਾਂ ਕੰਮ ਵੱਲ ਨੂੰ। ਰਿੱਕੀ ਵੀ ਹੋ ਗਏ ਰੈਡੀ।
ਯੈਸ।
ਅੱਜ ਦੁਕਾਨ ਦੇਖ ਕੇ ਆਵਾਂਗੇ ਫਰਸ਼। ਲਓ ਵੀ ਜਵਾਕਾਂ ਦੇ ਇਹੋ ਜਿਹੇ ਮਿਲਿਆ ਕਰਨਗੇ ਸੈਂਡਲ ਤੁਹਾਨੂੰ, ਇੰਨੇ ਘੈਂਟ ਹੈ, ਇੰਨੇ ਸਿਰਾ ਸੈਂਡਲ ਮਿਲਿਆ ਕਰਨਗੇ ਤੁਹਾਨੂੰ।
ਆਹ
ਜਵਾਕਾਂ ਦੇ ਸ਼ੂ ਹਰ ਇੱਕ ਤਰ੍ਹਾਂ ਦੇ ਬ੍ਰਾਂਡਡ, ਜਿਹੜੀਆਂ ਹੀਲਸ ਜਿਹੜੀਆਂ ਤੁਹਾਨੂੰ ਠੀਕ ਹੈ ਬੈਲੀਆਂ ਵਾਕ ਤੇ ਬਲੂ ਪੈਰਟ ਵਾਲਿਆਂ ਦੇ ਮਿਲਦੀਆਂ ਨੇ ਨਾ, ਡਿੱਟੋ ਉੱਥੋਂ ਤੁਹਾਨੂੰ 3-3 4-4 ਹਜ਼ਾਰ ਦੀਆਂ ਮਿਲਦੀਆਂ, ਸਾਡੇ ਕੋਲੋਂ ਹਾਫ ਕਰ ਦੋ ਬਸ ਉਹਨੂੰ, ਸਾਡੇ ਕੋਲੋਂ ਤੁਹਾਨੂੰ ਅੱਧੇ ਰੇਟ ਤੇ ਮਿਲਿਆ ਕਰਨਗੀਆਂ।
ਸੇਮ ਡਿੱਟੋ ਹਾਫ। ਐਵੇਂ ਤਾਂ ਉਦੋਂ ਵੀ ਘੱਟ ਜਾਣ।
ਐ ਨਹੀਂ ਪਤਾ ਉਦੋਂ ਵੀ ਘਟ ਜਾਣ, ਤੀਜਾ ਹਿੱਸਾ ਹੀ ਰਹਿ ਜੇ।
ਸੇਮ ਡਿੱਟੋ, ਅਸੀਂ ਆਪ ਹੈਰਾਨ ਰਹਿ ਗਏ।
ਵੀ ਯਾਰ ਬ੍ਰਾਂਡ ਵਾਲੇ ਇੰਨਾ ਲੁੱਟਦੇ ਆ।
ਯੈਸ।
ਕਿਉਂਕਿ ਅਸੀਂ ਆਪ ਲੁੱਟਦੇ ਲਟਾਉਂਦੇ ਰਹੇ ਹਾਂ ਉਹਨਾਂ ਕੋਲ ਜਾ ਕੇ।
ਕਹਿੰਦੇ ਸੀ ਆਪ ਲੁੱਟਦੇ ਰਹੇ।
ਲਟਾਉਣਾ।
ਲਟਾਉਂਦੇ ਰਹੇ ਆ, ਮੈਨੂੰ ਪਤਾ ਨਾ, ਮੈਂ ਹੀਲਾਂ ਤੇ 3-3, 4-4 ਹਜ਼ਾਰ ਰੁਪਇਆ ਲਾਇਆ। ਤੁਹਾਨੂੰ ਅੱਜ ਮੈਂ ਦੱਸਤਾ ਵੀ ਜਿਹੜੀਆਂ ਹੀਲਸ ਵਾਕ ਬਲੂ ਪੈਰਟ ਵਾਲਿਆਂ ਦੇ ਨੇ, ਠੀਕ ਹੈ, ਉਹ ਹੀਲਸ ਤੁਹਾਨੂੰ ਸਾਡੇ ਸਟੋਰ ਤੋਂ ਮਿਲਣਗੀਆਂ। ਤੇ ਜਿਹੜੇ ਸ਼ੂ ਬੱਚਿਆਂ ਦੇ ਐਡੀਡਾਸ, ਨਾਈਕੀ ਦੇ ਓਰੀਜਨਲ ਸ਼ੂ ਕਹਿਣੇ ਹੋ ਤੁਸੀਂ, ਠੀਕ ਹੈ, ਉਹ ਸ਼ੂ ਬੱਚਿਆਂ ਦੇ ਤੁਹਾਨੂੰ ਸਾਡੇ ਸਟੋਰ ਤੋਂ ਮਿਲਣਗੇ। ਸੈਂਡਲ ਪੂਰੇ ਘੈਂਟ ਤੋਂ ਘੈਂਟ, ਠੀਕ ਹੈ। ਅਸੀਂ ਬਾਹਰੋਂ ਜਿਹੜਾ ਹੈਗਾ ਆਪਦਾ ਮਾਲ ਆ ਜਿਹੜਾ ਉਹ ਲਿਆਇਆ ਕਰਾਂਗੇ ਤੇ ਉਹ ਤੁਹਾਨੂੰ ਸਾਡੇ ਸਟੋਰ ਤੋਂ ਮਿਲਣਗੇ। ਬੈਲੀਆਂ ਹੋ ਗਈਆਂ, ਕੋਚ, ਠੀਕ ਹੈ, MK ਦੀਆਂ।
ਤੁਸੀਂ ਪੇਜ ਬਣਾਵਾਂਗੇ, ਅਸੀਂ ਉਹਨੂੰ ਫੋਲੋ ਕਰ।
ਹਾਂ, ਉਹਨੂੰ ਫੋਲੋ ਕਰ। ਤੇ ਬਾਕੀ ਬਈ ਮੁੰਡਿਆਂ ਦੇ ਸ਼ੂ, ਠੀਕ ਆ, ਸਕੈਚਰ, ਐਡੀਡਾਸ, ਨਾਈਕੀ ਸਭ ਮਿਲੂਗਾ ਤੁਹਾਨੂੰ, ਸਭ ਇੱਕੋ ਸਟੋਰ ਤੋਂ ਮਿਲੂ ਤੁਹਾਨੂੰ। ਬਸ ਤੁਹਾਨੂੰ ਸਟੋਰ ਦੀ ਲੋਕੇਸ਼ਨ ਮੈਂ ਰਾਤ ਵੀ ਦੱਸੀ ਸੀ, ਡੀ ਮਾਰਟ ਦੇ ਜਮਾ ਸਾਹਮਣੇ ਆ, ਠੀਕ ਹੈ।
ਗਣਪਤੀ ਸਕੁਆਇਰ।
ਹਾਂ, ਤੇ ਬਸ ਹੁਣ ਆ ਸਰਾਧ ਚੱਲੀ ਜਾਂਦੇ ਆ, ਇਦੂੰ ਬਾਅਦ ਥੋੜੇ ਕੁ ਦਿਨਾਂ ਨੂੰ ਅਸੀਂ ਆਪਦਾ ਕੰਮ ਆ ਜਿਹੜਾ, ਪਰਮਾਤਮਾ ਮਿਹਰ ਕਰੇ, ਅਸੀਂ ਸਟਾਰਟ ਕਰ ਦੇਣਾ ਵਾ। ਪੇਜ ਬਣਾਵਾਂਗੇ ਸਪੈਸ਼ਲ, ਠੀਕ ਹੈ, ਤੇ ਰੇਟ ਤੁਹਾਨੂੰ ਲਿਖਿਆ ਵੀ ਦੱਸਿਆ ਕਰਾਂਗੇ, ਠੀਕ ਹੈ। ਜਿਹੜੀ ਚੀਜ਼ ਦਾ ਰੇਟ ਨਾ ਲਿਖਿਆ ਹੋਇਆ ਕਰੂ, ਇਟ ਮੀਨ ਜੋ ਜਮਾ ਥੋੜੇ ਜਿਹੇ ਪੇਅਰ ਹੋਇਆ ਕਰਨਗੇ, ਠੀਕ ਹੈ, ਉਹ ਤੁਸੀਂ ਸਾਡੇ ਕੋਲ ਵਿਜ਼ਿਟ ਕਰਕੇ ਲਿਆ ਕਰੋਗੇ। ਜੋਰਾਂ ਸ਼ੋਰਾਂ ਤੇ ਕੰਮ ਸਟਾਰਟ ਆ। ਕੱਲ ਅਸੀਂ ਆਪਦਾ ਮਾਲ ਸਿਲੈਕਟ ਕਰਿਆ ਈ ਵੀਰੇ ਕੋਲ ਜਾ ਕੇ, ਹਨਾ ਰਿੱਕੀ? ਕਿਉਂਕਿ ਆਪਾਂ ਹਣੀ ਵੀਰੇ ਨਾਲ ਕੰਮ ਕਰ ਰਹੇ ਆ ਤਾਂ ਹਣੀ ਵੀਰੇ ਨੇ ਹੀ ਭੇਜਣਾ ਸਾਰਾ ਕੁਝ ਸਾਨੂੰ। ਲੋ ਬਈ ਗਾਇਜ਼, ਆਪਾਂ ਪਹੁੰਚ ਗਏ ਬੁਟੀਕ ਤੇ, ਠੀਕ ਹੈ, ਤੇ ਹੁਣ ਸੂਟ ਵਗੈਰਾ ਦੇਖਦੇ ਆ ਆਪਾਂ, ਜਿਹੜੇ ਵੀ ਰੈਡੀ ਹੋਏ ਆ ਤੁਹਾਨੂੰ ਦਿਖਾ ਦਿੰਨੇ ਆ। ਜਿਨ੍ਹਾਂ ਨੇ ਵੀ ਰੈਡੀ ਕਰਵਾਉਣੇ ਆ ਕਰਵਾ ਲਓਗੇ, ਹਨਾ। ਮੇਰੇ ਫੇਸ ਦਾ ਕੋਈ ਫਰਕ ਲੱਗਦਾ ਬੇਅੰਤ? ਸ਼ਾਈਨ ਆ ਗਈ ਨਾ। ਚਲ ਦੇਖਦੇ ਆ, ਅੱਜ ਤੀਜਾ ਦਿਨ ਆ ਪ੍ਰੋਡਕਟਾਂ ਦਾ। ਪ੍ਰੋਡਕਟ ਤੇ ਮੈਂ ਕਿਹਾ ਪੈਸੇ ਤਾਂ ਲਾਏ ਆ, ਤੀਜਾ ਦਿਨ ਅੱਜ। ਫੇਰ ਇਹਨੂੰ ਪ੍ਰਮੋਟ ਕਰਨਾ ਆਪਾਂ, ਨਹੀਂ ਨਹੀਂ ਕਰਨਾ। ਉਹ ਦੇਖੀ ਕਿਵੇਂ ਪੁੱਠਾ ਸਿੱਧਾ ਹੋਈ ਜਾਂਦਾ ਗਾ ਜੁਝਾਰ। ਲੈ ਲੈ, ਬਾਹਲਾ ਕੁਛ ਕਰਦਾ ਓਏ ਇਹ, ਬਾਹਲਾ ਕੁਛ, ਬਾਹਲਾ ਕੁਛ ਕਰਦਾ। ਨਵੇਂ ਸੈਂਡਲ ਪਾਏ ਸੀ, ਉਹ ਲਾਹ ਕੇ ਸਿੱਟ ਤੇ ਮਹਾਨ ਪੁਰਸ਼ ਜੀ ਨੇ। ਬੇਅੰਤ। ਲਓ ਬਈ ਮਿੱਤਰੋ, ਅੱਜ ਫੇਰ ਪਕੌੜਾ, ਅੱਜ ਫੇਰ ਪਕੌੜਾ ਚਾਹ ਨਾਲ, ਅੱਜ ਫੇਰ ਪਕੌੜਾ। ਮੈਂ ਤੇ ਬੇਅੰਤ ਨਹੀਂ ਰੱਜਦੀਆਂ ਹੈਗੀਆਂ। ਇਸ ਵਾਰ ਚੀਟ ਡੇ ਮੈਨੂੰ ਲੱਗਦਾ ਸਾਡਾ ਬਾਹਲਾ ਹੋ ਜਾਣਾ। ਮਟੀਰੀਅਲ ਅਸੀਂ ਕੱਟ ਲਿਆ ਸਾਰਾ ਕੁਝ। ਗਾਇਸ ਦੇਖੋ ਤੁਸੀਂ, ਜੁਝਾਰ ਆਪਣਾ ਕਿੰਨਾ ਸ਼ਰਾਰਤੀ ਹੋ ਗਿਆ।
ਉਹ ਮੰਮੀ ਬਾਹਰ ਹਰਾਮੀ, ਇਹਨੂੰ ਤਾਂ ਥੱਲੇ ਫੜ।
ਜੇ ਜੁਝਾਰ ਜੀ ਤੁਸੀਂ ਡਿੱਗ ਗਏ ਫੇਰ ਇਹ ਕੀ?
ਸਿੱਧਾ ਕਰ ਲੈ ਇਹਨੂੰ, ਫਿਰ ਇਹਨੂੰ ਟੇਢਾ ਕਰ ਲੈ, ਫਿਰ ਉਹਨੂੰ ਇਕੱਠਾ ਕਰ ਲੈ ਇਹਨੂੰ।
ਜੁਝਾਰ, ਜੇ ਤੁਸੀਂ ਡਿੱਗ ਗਏ ਦੱਸੋ। ਐ ਵੀ ਕਰਦਾ ਨਾਲ ਵੀ ਮੈਂ ਡਿੱਗ ਰਿਹਾਗਾ।
ਰੁਕ ਕੜਾ ਸ਼ਰਾਬ।
ਬੜਾ ਸ਼ਰਾਰਤੀ ਹੋ ਗਿਆ ਹੁਣ ਥੋੜਾ ਜ਼ਿਆਦਾ ਹੋ ਗਿਆ।
ਥੋੜਾ ਜ਼ਿਆਦਾ ਹੀ ਸ਼ਰਾਰਤੀ ਹੋ ਗਿਆ ਇਹ। ਲਓ ਜੀ, ਨਵੇਂ ਸੂਟ ਆ ਗਏ ਵਰਕ ਹੋ ਕੇ, ਹੁਣ ਇਹ ਸਟਿਚ ਵਾਸਤੇ ਭੇਜਣੇ ਆਪਾਂ। ਦਿਖਾ ਦਿਓ ਮਾੜੇ ਜਿਹੇ ਪੁੱਤਰ। ਕਲਾਇੰਟ ਦੇ ਰੈਡੀ ਹੋ ਕੇ ਆਏ ਨੇ। ਆਹ ਸ਼ਰਟ ਹੈ, ਇਹਦੇ ਨਾਲ ਆਪਾਂ ਬਣਾਇਆਗਾ ਗਰਾਰਾ, ਗਰਾਰੇ ਤੇ ਵਰਕ ਆ, ਫੁੱਲ ਹੈਵੀ ਹੈਂਡ ਵਰਕ ਦਾ ਸੂਟ ਰੈਡੀ ਹੋਇਆਗਾ। ਠੀਕ ਹੈ, ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਹੋ। ਆਹ ਗਰਾਰਾ ਰੈਡੀ ਹੋਇਆ, ਗਰਾਰਾ ਕਰੇਪ ਤੇ ਕੀਤਾ, ਸ਼ਰਟ ਸਿਲਕ ਤੇ ਬਣਾਈ ਆ ਆਪਾਂ। ਗਰਾਰੇ ਤੇ ਵਰਕ ਦੇਖ ਸਕਦੇ ਹੋ ਤੁਸੀਂ, ਬਹੁਤ ਹੈਵੀ ਵਰਕ ਕੀਤਾ ਆਪਾਂ। ਆਹ ਬਾਜੂ ਆ ਗਈ ਇਹਦੀ। ਇਹ ਸਾਰਾ ਸੂਟ ਕੰਪਲੀਟ, ਇਹਦਾ ਦੁਪੱਟਾ ਹੀ ਬਹੁਤ ਹੈਵੀ ਆ। ਇਹ ਹੁਣ ਆਪਾਂ ਸਟਿਚਿੰਗ ਵਾਸਤੇ ਆਪਣੇ ਮਾਸਟਰ ਜੀ ਕੋਲ ਜਾ ਰਹੇ ਆ ਸੂਟ। ਤੇ ਆਹ ਇਹਦੇ ਨਾਲ ਦੁਪੱਟਾ ਗਾ ਵੀਰੇ, ਫੁੱਲ ਹੈਵੀ। ਤੇ ਹਜੇ ਲੇਸ ਲੱਗੂ, ਕੱਲ੍ਹ ਤੱਕ ਇਹ ਪ੍ਰੋਪਰ ਰੈਡੀ ਹੋ ਜਾਣੇ ਆ। ਕੱਲ੍ਹ ਨੂੰ ਫਾਈਨਲ ਲੁੱਕ ਤੁਹਾਨੂੰ ਦਿਖਾਵਾਂਗੇ ਇਹ ਵਾਲੇ ਸੂਟਾਂ ਦੀ। ਇਸ ਵਾਰ ਤੁਸੀਂ ਦੇਖ ਸਕਦੇ ਹੋ। ਨੈਕਸਟ ਸੂਟ ਆਪਣੇ ਕੋਲ ਆ ਰੈਡੀ ਹੋਇਆ। ਇਹ ਦੋ ਜਣਿਆਂ ਨੇ ਇੱਕੋ ਜਿਹੇ ਸੂਟ ਰੈਡੀ ਕਰਵਾਇਆ, ਬਸ ਕਲਰ ਸੇਮ, ਵਰਕ ਦਾ ਫਰਕ ਆ। ਤਾਂ ਬੈਕ ਸਾਈਡ ਆ ਗਈ ਨਾ?
ਹਾਂਜੀ।
ਆ ਬੈਕ ਸਾਈਡ ਆ ਸੂਟ ਦੀ, ਫਰੰਟ ਬਹੁਤ ਹੈਵੀ ਸੂਟ ਰੈਡੀ ਹੋਇਆ। This one front side, neck ਆ ਗਿਆ, ਇੱਧਰ ਘੇਰਾ ਆ ਗਿਆ। ਆ ਫਰੰਟ ਸਾਈਡ ਆ, ਆ ਗਈ ਬਾਜੂ ਤੇ ਸੇਮ ਬਾਜੂ ਵਾਲਾ ਵਰਕ ਹੀ ਸਲਵਾਰ ਦੇ ਪੌਂਚਿਆਂ ਤੇ ਆ। ਤੇ ਇਹਦੇ ਨਾਲ ਵੀ ਦੁਪੱਟਾ ਹੈਵੀ ਆ, ਬਹੁਤ ਹੈਵੀ ਦੁਪੱਟਾ, ਫੁੱਲ ਪਿਓਰ ਔਰਗੈਂਜ਼ਾ ਦੇ ਦੁਪੱਟੇ ਲਗਾਏ ਆ ਆਪਾਂ। ਆ ਵੀ ਬਹੁਤ ਹੈਵੀ ਦੁਪੱਟਾ ਰੈਡੀ ਹੋਇਆਗਾ, ਬਹੁਤ ਸੋਹਣਾ ਗਾ ਦੁਪੱਟਾ, ਦੁਪੱਟੇ ਦੀ ਲੁੱਕ ਹੀ ਦੱਸ ਰਹੀ ਆ। ਬਾਕੀ ਸੂਟ ਬਣ ਕੇ ਪਤਾ ਲੱਗਣਾ, ਜਦੋਂ ਪ੍ਰੈਸ ਹੋ ਗਈ, ਫਿਨਿਸ਼ਿੰਗ ਆ ਗਈ ਪ੍ਰੋਪਰ, ਫਿਰ ਦੇਖਿਓ ਤੁਸੀਂ ਕਿੰਨੇ ਸੋਹਣੇ ਲੱਗਣੇ ਆ। ਤੁਸੀਂ ਵੀ ਜੇ ਰੈਡੀ ਕਰਵਾਉਣੇ ਆ, ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਦਿਖਾਉਣ ਦਾ ਮਕਸਦ ਇੱਕੋ ਹੀ ਸੀਗਾ ਵੀ ਤੁਹਾਨੂੰ ਐ ਨਾ ਲੱਗੇ ਵੀ ਆਪਣੇ ਕੋਲ ਸੂਟ ਰੈਡੀ ਨਹੀਂ ਹੁੰਦੇ। ਨਹੀਂ, ਆਪਾਂ ਆਪ ਹੀ ਹੈਂਡ ਵਰਕ ਕਰਦੇ ਹਾਂ ਸਾਰਾ, then ਉਸ ਤੋਂ ਬਾਅਦ ਰੈਡੀ ਹੁੰਦੇ ਆ। ਬਾਟਮ ਆ ਗਈ ਜੀ, ਠੀਕ ਹੈ। ਨਾਗਾ ਟਿੱਕੀ ਵਾਲਾ ਡਿਜ਼ਾਈਨ ਆਪਣੇ ਕੋਲ ਰੈਡੀ ਹੋ ਕੇ ਆ ਗਿਆ ਮਜੈਂਟਾ ਕਲਰ ਤੇ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਮੇਰਾ ਕਲਰ ਰੈਡੀ ਹੋਇਆ ਸੀ ਨਾ, ਤੁਹਾਨੂੰ ਪਤਾ, ਮਹਿਰੂਨ ਜਿਹਾ ਆ, ਕਿਸੇ ਨੇ ਮਜੈਂਟਾ ਕਲਰ ਰੈਡੀ ਕਰਵਾਇਆ ਗਾ। ਦੋ ਸੂਟ ਹੋਰ ਬਹੁਤ ਸੋਹਣੇ ਰੈਡੀ ਹੋ ਕੇ ਆਏ ਆ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਬੇਅੰਤ ਫੜੀ ਕੈਮਰਾ। This one ਅੱਜ ਹੋ ਕੇ ਆਏ ਨੇ, ਬਹੁਤ ਸੋਹਣੇ ਪੀਸ ਨੇ, ਅਨਸਟਿਚ ਸੂਟ ਨੇ ਆਪਣੇ ਕੋਲ ਵਿਦਆਊਟ ਦੁਪੱਟੇ, ਤੁਸੀਂ ਲੈ ਸਕਦੇ ਹੋ। ਫੁੱਲ ਪਿਓਰ ਸਿਲਕ ਤੇ ਆ, ਪਿਓਰ ਸਿਲਕ ਤੇ ਆ ਸੂਟ ਆ। ਸਾਰਾ ਫਰੰਟ ਤੇ ਹੈਂਡ ਵਰਕ ਆ, ਬਾਜੂ ਤੇ ਹੈਂਡ ਵਰਕ ਆ। ਅੱਜ ਹੀ ਹਜੇ ਮੈਂ ਅੱਡੇ ਤੋਂ ਲਹਾਈ ਤੇ ਇਹਦੀ ਸਲਵਾਰ ਦੀ ਪੌਂਚੇ ਤੇ ਵੀ ਹੈਂਡ ਵਰਕ ਆ, ਆਹ ਵਾਲਾ ਪੌਂਚੇ ਤੇ ਹੈਂਡ ਵਰਕ। ਜਿਹਨੇ ਵੀ ਲੈਣੇ ਆ ਲੈ ਸਕਦੇ ਹੋ, ਬਹੁਤ ਸੋਹਣਾ ਸੂਟ ਤਿਆਰ ਹੋਇਆ। ਇੱਕ ਹੋਰ ਰਸਟ ਔਰੇਂਜ ਤੇ ਕਰਵਾਇਆਗਾ ਮੈਂ ਰੈਡੀ। ਦੇਖੋ, ਇਹ ਕਰੇਪ ਤੇ ਹੋਇਆਗਾ ਰੈਡੀ, ਨੈਚੁਰਲ ਕਰੇਪ ਤੇ। ਇਹ ਵੀ ਵਿਦਆਊਟ ਦੁਪੱਟਾ ਰੈਡੀ ਹੋਇਆਗਾ। ਆ ਤਾਂ ਸਾਰਾ ਫਰੰਟ ਹੈ ਇਹਦਾ, ਹੈਂਡ ਵਰਕ ਆ ਤੇ ਆਹ ਗਈ ਬਾਜੂ ਤੇ ਬਾਟਮ ਤੇ ਵੀ ਹੈ ਵਰਕ। ਆਹ ਪੌਂਚੇ ਤੇ ਵਰਕ, ਆਹ ਵਾਲਾ ਵਰਕ ਪੌਂਚੇ ਤੇ, ਸਲਵਾਰ ਦੀ ਮੂਹਰੀ ਤੇ। ਆਹ ਕਿਸੇ ਨੇ ਵੀ ਰੈਡੀ ਕਰਵਾਉਣਾ, ਕਰਵਾ ਵੀ ਸਕਦੇ ਹੋ ਕਿਸੇ ਹੋਰ ਕਲਰ ਤੇ। ਆਹ ਸੂਟ ਵੀ ਮੈਂ ਸੇਲ ਵਾਸਤੇ ਰੈਡੀ ਕਰਵਾਇਆ ਤੇ ਲੈ ਵੀ ਸਕਦੇ ਹੋ। ਰੈਡੀ ਪਏ ਨੇ ਆਪਣੇ ਕੋਲ, ਜਿਹਨੂੰ ਕੋਈ ਐਮਰਜੈਂਸੀ ਹੁੰਦੀ ਹੈ ਲੈ ਸਕਦੇ।
ਲਓ ਵੀ, ਬੇਅੰਤ ਕਹਿੰਦੀ ਵਰਕ ਨਹੀਂ ਕਲੀਅਰ ਦਿਖਿਆ। ਮੈਂ ਕਿਹਾ ਚੱਲ ਆਪਾਂ ਇੱਥੇ ਦਿਖਾ ਦਿੰਨੇ ਆ। ਬਾਹਲਾ ਬਰੀਕੀ 'ਚ ਵਰਕ ਕਰਵਾਇਆ ਤਾਂ ਮੈਂ ਬਹੁਤ ਜ਼ਿਆਦਾ। ਦੇਖੋ ਗਾਇਸ, ਆ ਇਹਦਾ ਨੈਕ ਆ ਭੈਣੇ, ਠੀਕ ਹੈ। ਆ ਦੇਖ ਲਓ, ਘੇਰੇ ਤੇ ਵਰਕ ਆ। ਆ ਹੈਗਾ ਬਾਜੂ ਤੇ ਵਰਕ, ਸੇਮ ਬਾਜੂ ਵਾਲਾ ਵਰਕ ਹੀ ਸਲਵਾਰ ਤੇ ਆ। ਪਿਓਰ ਸਿਲਕ ਤੇ ਆ ਇਹ ਸੂਟ ਆ ਸੀ, ਸੇਮ ਸਲਵਾਰ ਤੇ ਆ। ਦੂਸਰੇ ਦਾ ਦਿਖ ਗਿਆ ਸੀ ਔਰੇਂਜ ਦਾ?
ਨਹੀਂ ਜੀ।
ਆ ਔਰੇਂਜ ਕਲਰ, ਰਸਟ ਔਰੇਂਜ ਦੀ ਸਲਵਾਰ ਹੈ ਤੇ ਇਹਦੀ ਸ਼ਰਟ। ਆ ਬਾਜੂ ਆ ਗਈ, ਆ ਸਾਰਾ ਸ਼ਰਟ ਤੇ ਆ ਗਿਆ। ਲਓ ਜੀ, ਠੀਕ ਹੈ ਜੀ। ਲਓ ਬਈ, ਲਓ ਬਈ ਗਾਇਸ, ਕੰਮ ਹੋ ਗਿਆ ਫਿਨਿਸ਼ ਤੇ ਹੁਣ ਆਪਾਂ ਜਾਂਦੇ ਆ। ਥੋੜਾ ਕੁ ਟਾਈਮ ਜਿਹੜਾ ਹੈਗਾ ਗਾ, ਕਿਉਂਕਿ ਬੇਅੰਤ ਦਾ ਬੇਟਾ ਘਰੇ ਹੁੰਦਾਗਾ, ਤਾਂ ਕਰਕੇ ਥੋੜਾ ਕੁ ਟਾਈਮ ਅਸੀਂ 5:30 ਹੀ ਕਲੋਜ਼ ਕਰ ਦਿੰਦੇ ਹੁੰਦੇ ਆ ਬੁਟੀਕ। ਹੌਲੀ ਹੌਲੀ ਅਸੀਂ ਟਾਈਮ ਵਧਾ ਦਾਂਗੇ।
ਮੈਂ ਤਾਂ ਵਗ ਗਿਆ ਸੀ ਬੇਅੰਤ ਬਗੈਰ।
ਮੈਂ ਆ ਕੇ ਬੇਅੰਤ ਨੇ ਵੀ ਜਾਣਾ ਆ। ਲਓ ਬਈ ਗਾਇਸ, ਆਪਾਂ ਪਹੁੰਚ ਗਏ ਸਟੈਂਡਰਡ ਚੌਂਕ ਹੰਡਿਆਇਆ। ਰਾਜੂ ਨੇ ਆਉਣਾ ਸੀਗਾ ਅੱਜ ਸਾਡੇ ਕੋਲ, ਰਾਜੂ ਨੇ ਜਾਣਾ ਸੀ ਪਿੰਡ, ਬਟ ਉਹ ਦੇਖੋ ਏ ਰਾਜੂ ਆ ਗਈ। ਮੈਂ ਕਿਹਾ ਕਿਤੇ ਰਾਜੂ ਆ ਗਈ, ਉਤਰਿਆ ਹੀ ਰਾਜੂ। ਲਓ ਬਈ, ਸਾਡੀ ਲੱਗ ਗਈ ਸੀ ਸ਼ਰਤ ਵੀ ਰਾਜੂ ਉਹ ਵਾਸਤੇ ਆਈ ਤੇ।
ਮੈਨੂੰ ਪਤਾ ਉਹ ਸਰਕਾਰੀ ਜੀ ਆਉਂਦੀ।
ਉਹ ਆਉਂਦੀ ਆ ਬਈ, ਉਹ ਆ ਗਈ ਓਏ। ਆਏ ਹਾਏ ਓਏ, ਐਮਐਸਸੀ ਵਾਲੇ ਬੱਚੇ ਆਉਂਦੇ ਨੇ ਬਈ, ਐਮਐਸਸੀ ਵਾਲੇ ਬੱਚੇ। ਪਟਿਆਲੇ ਪੜ੍ਹਦੀ ਆ ਅਗਲੀ ਪੰਜਾਬੀ ਯੂਨੀਵਰਸਿਟੀ ਚ।
ਡੈਨਮ ਪਾ ਕੇ ਆਉਂਦੀ ਅੱਜ।
ਡੈਨਮ ਪਾ ਕੇ ਆਉਂਦੀ ਆ ਅਗਲੀ।